90 ਤੋਂ 95% ਬੰਦਿਆਂ ਦਾ ਗੈਸ ਨਾਲ ਹੀ ਵੱਧਦਾ।
ਅੱਛਾ, ਗੈਸ ਨਾਲ ਹੀ ਵਧੀ ਜਾਂਦਾ ਤੇ ਦਵਾਈ ਖਾਈ ਜਾਂਦੇ।
ਗੈਸ ਨਾਲ ਹੀ ਵਧੀ ਜਾਂਦਾ। ਗੋਲੀ ਪੱਕੀ ਲਾਈ ਹੋਈ ਆ।
ਗੋਲੀ ਪੱਕੀ ਲੱਗੀ।
ਗੋਲੀ ਬੀਪੀ ਦੀ। ਹੁੰਦਾ ਕੀ ਆ, ਜਦੋਂ ਸਾਡੀ ਗੈਸ ਠੀਕ ਹੋ ਗਈ, ਫਿਰ ਗੋਲੀ ਨੇ ਅਸਰ ਕਰ ਦੇਣਾ, ਬੀਪੀ ਡਾਊਨ ਲਿਆਉਣਾ। ਪਹਿਲਾਂ ਵੱਧਦਾ, ਜਦੋਂ ਗੈਸ ਠੀਕ ਹੋ ਗਈ, ਰੋਟੀ ਖਾ ਲਈ, ਪਾਣੀ ਪੀ ਲਿਆ ਜਾਂ ਕੋਈ ਹੋਰ ਲੱਲਾ ਭੱਬਾ ਜੋ ਵੀ ਲੈ ਲਿਆ, ਫਿਰ ਬੀਪੀ ਵਾਲੀ ਗੋਲੀ ਨੇ ਬੀਪੀ ਡਾਊਨ ਕਰ ਦੇਣਾ, ਫਿਰ ਚੱਲਿਆ ਨਹੀਂ ਜਾਂਦਾ, ਫਿਰ ਸਰੀਰ ਡਾਊਨ। ਫਿਰ 45 ਸਾਲ ਦੀ ਬੇਬੇ ਵੀ ਕਹਿੰਦੀ ਆ ਵੀ ਮੈਂ 70 ਵਰਗੀ ਲੱਗਦੀ। ਉਹ ਪੂਰਾ ਸਾਡੀ ਬਾਡੀ ਨੂੰ ਫਿਊਲ ਜਾਣ ਤਾਂ ਦਿਓ, ਜਾਣ ਵੀ ਨਹੀਂ ਦਿੰਦੇ। ਜੇ ਹੁਣ ਥੱਲੇ ਵਾਲਾ ਬੀਪੀ ਜਿਹੜਾ ਸਾਡਾ ਉਹ 50, 54 ਤੇ 52 ਤੇ ਫਿਰਦਾ ਹੈ, ਤੇ ਸਾਡੇ ਬ੍ਰੇਨ ਨੂੰ ਆਕਸੀਜਨ ਦਾ ਸਾਡੇ ਬਲੱਡ ਨਹੀਂ ਦੇਣੀ ਆ ਨਾ। ਜੇ ਬਲੱਡ ਦੇ ਵਿੱਚ ਆਕਸੀਜਨ ਜਾਊਗੀ ਤਾਂ ਬ੍ਰੇਨ ਸਾਡਾ ਫਰੈਸ਼ ਹੋਊਗਾ, ਸਾਡੀ ਯਾਦਾਸ਼ਤ ਆਈ ਬਣਨੀ। ਸਾਡਾ ਬਲੱਡ ਹੀ ਨਹੀਂ ਪੂਰਾ ਹੋ ਰਿਹਾ, ਇਹ ਯਾਦਾਸ਼ਤ ਕਿੱਥੋਂ ਭਾਲਦੇ ਆ?
ਪੈਰਾਮੀਟਰ ਕੀ ਹੈ ਜੇ ਆਪਾਂ ਦੇਖਿਆ ਜਾਵੇ ਬੀਪੀ ਸ਼ੂਗਰ ਦਾ, ਕੀ ਅਸਲ ਦੇ ਵਿੱਚ ਹੈ ਕੀ ਹੈ?
ਦੇਖੋ,
ਕੋਈ ਕਹਿੰਦੇ ਆ ਵੀ 100 ਸ਼ੂਗਰ ਤੋਂ ਵੱਧ ਹੋ ਜੇ ਤਾਂ ਸ਼ੂਗਰ ਹੈ, ਕੋਈ ਕਹਿੰਦਾ 200 ਤੱਕ ਠੀਕ ਹੈ। ਬੀਪੀ ਵੀ ਇੱਕ ਵਾਰੀ ਜਾਣਕਾਰੀ ਜ਼ਰੂਰ ਦਿਓ।
ਜਿਹੜੀ ਆਯੁਰਵੈਦ ਦੀ ਗੱਲ ਆ, ਆਪਾਂ ਦੂਜੇ ਪਾਸੇ ਨਹੀਂ ਜਾਣਾ। ਜਿਹੜੀ ਆਯੁਰਵੈਦ ਦੀ ਗੱਲ ਆ, ਆਯੁਰਵੈਦ ਦਾ ਇਹ ਕਹਿੰਦਾ ਵੀ 80 ਬੀਪੀ ਤੁਹਾਡਾ ਥੱਲੇ ਵਾਲਾ, 80 90 80 ਚਾਹੀਦਾ, 80 ਹੋ ਗਿਆ। ਉੱਪਰ ਤੁਹਾਡੀ ਉਮਰ ਕਿੰਨੀ ਆ ਉਨੀ ਜੋੜ ਲਓ। ਮੰਨ ਲਓ ਮੇਰੀ ਹੁਣ ਉਮਰ 62 ਸਾਲ ਦੀ ਆ, 80 ਤੇ 62 ਮੇਰਾ 142 ਚਾਹੀਦਾ। ਹੁਣ ਜੇ ਮੈਂ 142 ਤੇ ਖਾ ਲਵਾਂ ਬੀਪੀ ਦੀ ਗੋਲੀ ਤੇ ਮੈਂ ਲੈ ਆਵਾਂ ਉਹਨੂੰ 120 ਤੇ, ਤੇ ਫਿਰ ਬਹੁਤਾ ਚਿਰ ਕੀ ਆ, ਹੌਲੀ ਹੌਲੀ ਸਾਲ 2 ਸਾਲ 2 ਸਾਲ, ਜਦੋਂ ਜਦੋਂ ਮੇਰੀ ਜਿਵੇਂ ਜਿਵੇਂ ਉਹਦੀ ਡੋਜ਼ ਘਟੀ ਜਾਣੀ ਆ, ਬ੍ਰੇਨ ਤੋਂ ਆਕਸੀਜਨ ਘਟੀ ਜਾਣੀ ਆ, ਫਿਰ ਸਿਰ ਕੰਬਣਾ ਹੈ। 90 ਸਾਲ ਦਾ ਬੰਦਾ ਹੋਵੇ ਤੇ ਉਹਦਾ ਆਯੁਰਵੈਦ ਕਹਿੰਦੀ ਹੈ ਕਿ ਉਹਦਾ ਬੀਪੀ 170 ਤੱਕ ਚਾਹੀਦਾ ਪ੍ਰੈਸ਼ਰ।
ਉਹ 170 ਹੋ ਜਾਏ, ਘਰਦਿਆਂ ਨੇ ਕਹਿਣਾ ਬਾਬੇ ਨੂੰ ਤਾਂ, ਬਾਬੇ ਨੂੰ ਬੀਪੀ ਦੀ।
ਉਹ ਨਹੀਂ, ਜੇ ਜਦੋਂ ਉਹਦੇ ਸਾਹਮਣੇ 170 ਦਾ ਪੈਰਾਮੀਟਰ ਦੇਖ ਲੈਣਾ, 170 ਉਹਨੇ ਉਸੇ ਟਾਈਮ, ਕਿਉਂਕਿ ਇਹ ਇੱਕ ਬੀਪੀ ਜਿਹੜਾ ਨਾ ਇੱਕ ਹਾਈਪਰਟੈਂਸ਼ਨ ਆ, ਹਾਈਪਰਟੈਂਸ਼ਨ ਆ ਨਾ, ਜਦੋਂ ਉਹਨੇ 170 ਦੇਖਿਆ ਉਹਨੂੰ ਟੈਨਸ਼ਨ ਹੋ ਜਾਣੀ ਆ, ਉਸੇ ਟਾਈਮ ਦੁਬਾਰਾ ਚੈੱਕ ਕਰੋਗੇ 190 ਹੋ ਜਾਣਾ। ਟੈਨਸ਼ਨ ਨਾਲ ਫੇਰ ਹੋਰ ਵੱਧ ਜਾਣਾ।
ਟੈਨਸ਼ਨ ਨਾਲ ਹੋਰ ਵੱਧ ਜਾਣਾ।
ਇਸ ਕਰਕੇ ਜਿੰਨਾ ਚਿਰ ਜਿਹੜੇ ਬੰਦੇ, ਇੱਕ ਬੰਦਾ ਮੇਰੇ ਕੋਲ ਆਇਆ, ਉਹਦਾ 170 ਆਮ ਰਹਿੰਦਾ ਸੀ। ਉਹ ਮੈਨੂੰ ਕਹਿੰਦਾ, ਜਦੋਂ ਕਹਿੰਦਾ ਮੈਂ ਗੋਲੀ ਖਾ ਲੈਂਦਾ, ਮੇਰਾ ਬੀਪੀ ਕਹਿੰਦਾ 150 ਤੇ ਆ ਜਾਂਦਾ, ਪਰ ਕਹਿੰਦਾ ਮੇਰੇ ਉੱਠਿਆ ਨਹੀਂ ਜਾਂਦਾ, ਮੈਂ ਮੰਜੇ ਤੇ ਪਿਆ ਰਹਿੰਦਾ। ਕਹਿੰਦਾ ਫਿਰ ਕਹਿੰਦਾ ਜੇ ਮੇਰਾ ਬੀਪੀ ਵਧਿਆ ਹੋਵੇ 160 70 ਦੇ ਹੋਵੇ, ਕਹਿੰਦਾ ਮੈਂ ਕੰਮ ਵਧੀਆ ਕਰਦਾ, ਪਰ ਕਹਿੰਦਾ ਮੈਨੂੰ ਘਰ ਦੇ ਨਹੀਂ ਜੀਣ ਦਿੰਦੇ। ਉਹ ਕਹਿੰਦੇ ਗੋਲੀ ਖਾ, ਤੇਰੇ ਦਿਮਾਗ ਦੀ ਨਾਲੀ ਫਟ ਜੂਗੀ, ਦਿਮਾਗ ਦੀ ਨਾਲੀ ਫਟ ਜੂਗੀ।
ਗੋਲੀ ਖਾ।
ਮੈਂ ਕਿਹਾ ਬਾਪੂ ਤੇਰਾ ਬੀਪੀ 170 ਹੀ ਸੈੱਟ ਆ। ਉਹਦੀ ਗੋਲੀ ਹਟਾਈ, ਬਾਪੂ ਖੁਸ਼। ਉਹਨਾਂ ਨੂੰ ਸਮਝਾਇਆ ਵੀ ਆਯੁਰਵੈਦ ਕੁਝ ਹੋਰ ਕਹਿ ਰਿਹਾ।
ਕਿੱਧਰ ਨੂੰ ਜਾਈਏ ਅਸੀਂ? ਹੁਣ ਨਿਆਣਿਆਂ ਦੀ ਮੰਨੀਏ ਜਾਂ ਆਯੁਰਵੈਦ ਦੀ ਮੰਨੀਏ ਜਾਂ ਹੋਰ ਕਿਸੇ ਪੈਥੀ ਦੀ ਮੰਨੀਏ ਆਪਾਂ? ਜੇ ਨੈਚੁਰਲ ਰੱਖਣਾ ਹੈ, ਨੈਚੁਰਲ ਰਹਿਣਾ ਹੈ, ਤੇ ਨੇਚਰ ਤਾਂ ਨੈਚੁਰਲ ਦੇ ਨਾਲ ਹੀ ਆਪਾਂ ਨੂੰ।
ਆਯੁਰਵੈਦ ਸ਼ੂਗਰ ਨੂੰ ਠੀਕ ਕਰ ਸਕਦਾ?
ਸ਼ੂਗਰ ਠੀਕ ਕਰਦੀ ਹੈ। ਸਾਡੇ ਕੋਲ ਸ਼ੂਗਰ ਦੇ ਉੱਪਰ ਵਾਲੇ ਦੀ ਕਿਰਪਾ ਨਾਲ ਬਹੁਤ ਪੇਸ਼ੈਂਟ ਨੇ ਜਿਨ੍ਹਾਂ ਨੇ ਐਲੋਪੈਥੀ ਦਵਾਈਆਂ ਵੀ ਛੱਡੀਆਂ, ਇਨਸੂਲਿਨ ਵੀ ਛਡਾਈ ਆ।
ਇਨਸੂਲਿਨ ਛੁਡਾਈ?
ਇਨਸੂਲਿਨ ਛਡਾਈ ਆ।
ਜਾਂ ਉਹ ਟੀਕੇ ਲਾਣੇ ਪੈਂਦੇ?
ਟੀਕੇ ਲਾਉਣੇ ਪੈਂਦੇ ਸੀ। ਪਹਿਲਾਂ ਤਾਂ ਅਸੀਂ ਦੂਜੀ ਬੂਟੀ ਦਿੰਦੇ ਸੀਗੇ, ਉਹ ਚੱਕੀ ਉਹ ਪਰੇ ਪਿਆ। ਪਹਿਲਾਂ ਤਾਂ ਅਸੀਂ ਉਹ ਦਿੰਦੇ ਸੀਗੇ ਕਿਉਂਕਿ ਸਸਤਾ ਸੀਗਾ, ਚਲੋ ਆਹ ਜਿਹੜੀ ਆ ਆਹ ਦਿੰਦੇ ਸੀ। ਹੁਣ ਵੀ ਦਿੰਦੇ ਆ ਜਿਹੜੇ ਕਈ ਵਿਚਾਰੇ ਚਲੋ ਹੈਗੇ ਆ, ਨਹੀਂ ਇੰਨਾ ਪੈਸਾ ਖਰਚ ਸਕਦੇ। ਇਹ ਸਵੇਰੇ ਸ਼ਾਮ ਤਕਰੀਬਨ ਇੰਨੀ ਕੁ ਦਵਾਈ ਭਿਉਂ ਦੇਣੀ ਆ ਗਲਾਸ ਪਾਣੀ 'ਚ ਅਤੇ ਸ਼ਾਮ ਨੂੰ ਪੀ ਲੈਣੀ, ਪੁਣ ਕੇ ਪਾਣੀ ਪੀਣਾ ਇਕੱਲਾ। ਇਹ 2-3 ਮਹੀਨੇ ਦੇ ਵਿੱਚ ਗੋਲੀ ਬੰਦ ਕਰਾਉਂਦੀ ਆ। ਜਿਹੜੇ ਬੰਦੇ ਇਹ ਨਹੀਂ ਪੀ ਸਕਦੇ ਕਿਉਂਕਿ ਕੌੜੀ ਆ ਥੋੜ੍ਹੀ
ਤੁਸੀਂ ਕਹਿ ਰਹੇ ਹੋ ਵੀ ਵੱਡੀ ਗੱਲ ਕਹਿ ਰਹੇ ਹੋ ਵੀ ਇਹ ਸ਼ੂਗਰ ਦੀ ਦਵਾਈ ਬੰਦ ਕਰਾ ਸਕਦਾ ਹੈ।
ਹੋ ਜਾਂਦੀ ਆ, ਕੁਛ ਨਹੀਂ ਗੱਲ ਹੈਗੀ ਇਹ।
ਬੜੀ ਆਰਾਮ ਦੀ ਗੱਲ ਹੈ ਤੁਹਾਡੀ।
ਨਹੀਂ, ਦੇਖੋ ਜਿਹਨੇ ਕੁਛ ਖਾਸ ਗੱਲ ਨਹੀਂ, ਜਿਹਨਾਂ ਨੇ ਛੱਡੀ ਆ ਉਹ ਸਾਰਿਆਂ ਨੂੰ ਪਤਾ, ਦੇਖੀ ਜਾਣਗੇ ਉਹ ਵੀ ਕਿਹੜੀ ਦਵਾਈ ਦਿਖਾ ਰਹੇ ਹਾਂ ਅਤੇ ਕਿਹਨਾਂ ਨੇ ਛੱਡੀ ਆ ਉਹ ਵੀ ਦੱਸਣਗੇ ਤੁਹਾਨੂੰ ਵੀ ਅਸੀਂ ਛੱਡਤੀ ਆ। ਇਹ ਕੌੜੀ ਆ, ਕੌੜੀ ਪੀਣ ਕਰਕੇ ਕਈ ਬੰਦੇ ਜਿਹੜੇ ਆ ਨਹੀਂ ਲੈਂਦੇ ਇਹਨੂੰ।
ਪੀ ਨਹੀਂ ਪਾਉਂਦੇ।
ਫਿਰ ਹਾਂ, ਇਹਦੇ ਵਾਸਤੇ ਫਿਰ ਅਸੀਂ ਕੈਪਸੂਲ ਬਣਾਇਆ ਇਹਦਾ ਸਟੈਕਟ, ਇਹ ਸਟੈਕਟ ਬੇਸ ਆ। ਇਹ ਜਿਹੜੇ ਕੈਪਸੂਲ ਨੇ ਨਾ, ਇਹਦਾ ਸ਼ੂਗਰੀਜ਼ ਕਰਕੇ ਨਾਮ ਆ, ਇਹ ਸਾਡਾ ਰਜਿਸਟਰਡ ਆ। ਇਹ 2 ਕੈਪਸੂਲ ਸਵੇਰੇ, 2 ਸ਼ਾਮ ਨੂੰ ਅਸੀਂ ਦਿੰਦੇ ਹਾਂ। ਦੋ ਦੋ ਕੈਪਸੂਲ ਦੇਣ ਦੇ ਨਾਲ ਤਕਰੀਬਨ ਉਹੀ ਐਵਰੇਜ 1.5-2 ਮਹੀਨੇ, 2.5 ਮਹੀਨੇ, ਕੋਈ ਹੱਦ 3 ਮਹੀਨੇ 'ਚ ਗੋਲੀ ਬੰਦ ਹੋ ਜਾਂਦੀ ਆ। ਜਿਹੜੀ ਇਨਸੂਲਿਨ ਆ ਉਹ ਸਲੋ ਸਲੋ ਘਟਦੀ ਆ, ਸਲੋ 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 ਘਟਦੀ ਘਟਦੀ ਘਟਦੀ, ਕਈ ਵਾਰੀ 3 ਤੋਂ 4 ਮਹੀਨੇ ਲੱਗ ਜਾਂਦੇ ਆ, ਹੋ ਜਾਂਦੀ ਉਹ ਵੀ ਬੰਦ। ਕੋਈ ਗੱਲ ਨਹੀਂ, ਦਵਾਈ ਨੇ ਤਾਂ ਦਵਾਈ ਨੇ ਕੰਮ ਕਰਨਾ ਹੀ ਆ ਨਾ। ਜਿਹੜੀਆਂ ਉਹ ਦਵਾਈਆਂ ਨੇ ਉਹ ਅਕਸਰ ਕਿਤੇ ਨਾ ਕਿਤੇ ਤਾਂ ਧਰਤੀ ਚੋਂ ਹੀ ਪੈਦਾ ਹੋਈਆਂ ਹੈ, ਕੋਈ ਹਵਾ ਚੋਂ ਤਾਂ ਨਹੀਂ ਆ ਗਈਆਂ।
ਹਾਂਜੀ ਹਾਂਜੀ।
ਆਈਆਂ ਤਾਂ ਉਹ ਵੀ ਧਰਤੀ ਚੋਂ ਹੀ ਆ ਨਾ।
ਧਰਤੀ 'ਚ।
ਤੇ ਬਸ ਫਿਰ ਕੁਛ ਨਾ ਕੁਛ ਇਹ ਸਿਸਟਰ ਕੰਸਰਨ ਤਾਂ ਹੈਗਾ ਹੀ ਆ ਨਾ। ਇਹ ਇਸ ਕਰਕੇ ਇਹ ਦਵਾਈਆਂ ਅਸਰ ਕਰਦੀਆਂ। ਪਰ ਕੈਮੀਕਲ ਬੇਸ ਹੋਣ ਕਰਕੇ ਉਹ ਥੋੜ੍ਹੀ ਜਿਹੀਆਂ ਨੁਕਸਾਨ ਕਰ ਜਾਂਦੀਆਂ ਨੇ। ਇਹ ਤੁਸੀਂ 2 ਖਾ ਲਓ, 4 ਖਾ ਲਓ, 1 ਖਾ ਲਓ, 3 ਖਾ ਲਓ, ਕੋਈ ਨੁਕਸਾਨ ਥੋੜ੍ਹੀ ਕਰਨਾ ਇਹਦਾ ਇਹ ਫਾਇਦਾ ਕਰਦੀ ਆ।
ਕੋਈ ਨੁਕਸਾਨ ਨਹੀਂ।
ਸ਼ੂਗਰ 'ਤੇ ਅਸਰ ਵਧੀਆ ਕਰਦੀਆਂ ਨੇ। ਜਿਹੜੇ ਬੰਦਿਆਂ ਦੇ ਸ਼ੂਗਰ ਦੇ ਕਾਰਨ, ਮੈਂ ਦੇਖੋ ਹੁਣ ਤੁਹਾਨੂੰ, ਹੁਣ ਪਹਿਲਾਂ ਤੁਸੀਂ ਇਹਨੂੰ ਬਹੁਤ ਵੱਡੀ ਗੱਲ ਸਮਝਦੇ ਕਿ ਮੈਂ ਵੱਡੀ ਗੱਲ ਕਰਤੀ, ਤੁਸੀਂ ਕਹਿ ਰਹੇ ਸੀ, ਮੈਂ ਨਹੀਂ ਕਹਿੰਦਾ ਵੀ ਇਹ ਤਾਂ ਆਮ ਗੱਲ ਆ, ਛੋਟੀ ਆ, ਵੀ ਕੈਪਸੂਲ ਗੋਲੀਆਂ ਬੰਦ ਹੋ ਜਾਣੀਆਂ। ਹੁਣ ਤੁਹਾਨੂੰ ਵੱਡੀ ਗੱਲ ਕਰਦਾ ਮੈਂ। ਜਿਹੜੇ ਬੰਦਿਆਂ ਦੇ ਸ਼ੂਗਰ ਕਾਰਨ ਉਂਗਲਾਂ ਵੱਢੀਆਂ, ਪੈਰ ਵੱਢ ਹੋ ਰਹੇ ਆ, ਲੱਤਾਂ ਵੱਢ ਹੋ ਰਹੀਆਂ, ਠੀਕ ਆ, ਆ ਜਾਓ, 3 ਮਹੀਨੇ ਦਵਾਉਂਦੇ, 3 ਮਹੀਨੇ ਦਵਾਈ ਦਊ। ਉਹੀ ਪੈਰ ਡਾਕਟਰ ਜਿਹੜਾ ਕਹਿੰਦਾ ਵੀ ਇਹਨੂੰ ਹੁਣੇ ਵੱਢਣਾ ਪਊਗਾ 3 ਮਹੀਨੇ ਬਾਅਦ, ਡਾਕਟਰ ਨੂੰ ਦਿਖਾਇਓ ਜਾ ਕੇ, ਉਹ ਕਹੂਗਾ ਨਹੀਂ, ਲੋੜ ਨਹੀਂ ਹੈਗੀ ਵੱਢਣ ਦੀ। ਪੈਰ ਵੀ ਠੀਕ। ਜਿਹੜੇ ਬੰਦੇ ਕਹਿੰਦੇ ਆ ਵੀ ਸਾਡੇ ਪੈਰ ਸੁੰਨ ਹੋਣ ਲੱਗ ਗਏ, ਲੱਤਾਂ ਸੁੰਨ ਹੋਣ ਲੱਗ ਗਈਆਂ ਸ਼ੂਗਰ ਕਰਕੇ, ਸਾਡਾ ਲੱਤਾਂ ਸੁੰਨ, ਪਤਾ ਨਹੀਂ ਲੱਗਦਾ, ਤੁਰੇ ਜਾਂਦੇ ਚੱਪਲ ਲਹਿ ਜਾਂਦੀ ਆ। 3 ਮਹੀਨੇ ਦਵਾਈ ਖਿਲਾ ਕੇ ਬਾਅਦ ਚ ਪੁੱਛੋ, ਤੇਰੇ ਚੱਪਲ ਲੱਥਦੀ ਹੁਣ? ਨਹੀਂ ਲੱਥੂਗੀ। ਉਹ ਕਹੂਗਾ ਹੁਣ ਤਾਂ ਪੈਰ ਤੇ ਕੀੜੀ ਚੜ੍ਹੀ ਵੀ ਦੱਸਦੀ ਆ ਵੀ ਮੇਰੇ ਸੁੰਨ ਨਹੀਂ ਹੈਗੀ। ਇਹ ਵੱਡੀ ਗੱਲ ਆ। ਆਹ ਵੱਡੀ ਗੱਲ ਨਹੀਂ ਕਿ ਗੋਲੀ ਛੁਡਾ ਦੇਣੀ। ਉਹ ਦਵਾਈ ਖਾਣ ਦੇ ਨਾਲ ਜੇ ਇਹ ਅਸਰ ਹੋ ਰਿਹਾ ਹੈ, ਤਾਂ ਇਹਦਾ ਮਤਲਬ ਇਹ ਆ ਕਿ ਇਹ ਵਾਕਈ ਕਰਦੀ ਆ ਠੀਕ। ਪਰ ਇੱਥੇ ਬਹੁਤ ਇਹੋ ਜਿਹੇ ਮਹਾਰਥੀ ਵੀ ਹੈਗੇ ਨੇ ਜਿਹੜੇ ਦੇਸੀ ਦਵਾਈ ਦੇ ਵਿੱਚ ਪਾ ਪਾ ਕੇ ਅੰਗਰੇਜ਼ੀ ਗੋਲੀਆਂ ਘੋਟ ਘੋਟ ਕੇ, ਗੋਲੀਆਂ ਬਣਾ ਬਣਾ ਕੇ ਲੋਕਾਂ ਨੂੰ ਬੇਵਕੂਫ ਵੀ ਬਣਾਈ ਜਾਂਦੇ ਨੇ। ਪਰ ਉਹਨੇ ਆਹ ਕੰਮ ਨਹੀਂ ਨਾ ਕਰ ਦੇਣਾ, ਨਾ ਉਹਨੇ ਪੈਰ ਠੀਕ ਕਰਨੇ, ਨਾ ਉਹਨੇ ਪੈਰਾਂ ਦੀ ਸੁੰਨਪਣ ਹਟਾਉਣਾ। ਜੇ ਕੁਝ ਪਾਇਆ ਹੋਊਗਾ ਤਾਂ ਹਟਾਊ।
ਹਟਾਊਗੀ।
ਉਹ ਤਾਂ ਜਿਹੜੀ ਉਹ ਦੇ ਰਹੇ ਘੋਲ ਘੋਲ ਕੇ, ਉਹ ਤਾਂ ਪਹਿਲਾਂ ਵੀ ਖਾਂਦੇ ਨੇ। ਆਹ ਵੱਡੀ ਗੱਲ ਆ।
ਲੋਕਾਂ ਨੂੰ ਅੱਖਾਂ ਦੀਆਂ ਨਾ, ਜਿਵੇਂ ਮੋਤੀਆ ਹੋ ਗਿਆ, ਚਿੱਟਾ ਮੋਤੀਆ, ਕਾਲਾ ਮੋਤੀਆ, ਇਹ ਵੀ ਬੜੀ ਦਿੱਕਤ ਹੁੰਦੀ ਆ, ਆਪਰੇਸ਼ਨਸ ਕਰਾਉਣੇ ਪੈਂਦੇ ਆ। ਮੈਂ ਇਸ ਤਾਂ ਸਵਾਲ ਪੁੱਛਿਆ ਵੀ ਤੁਸੀਂ ਇੱਕ ਨੁਸਖਾ ਦੱਸਿਆ ਸੀਗਾ, ਉਹ ਲੋਕੀ ਬੜੇ ਫੈਨ ਵੀ ਹੋਏ ਸੀ ਉਹ ਨੁਸਖੇ ਦੇ, ਵੀ ਕਾਲਾ ਮੋਤੀਆ ਬਾਰੇ ਜਾਂ ਚਿੱਟਾ ਮੋਤੀਆ ਬਾਰੇ। ਕੀ ਇਹ ਆਯੁਰਵੈਦ ਇਸ ਦਾ ਇਲਾਜ ਅੱਖਾਂ ਦੀ ਬਿਮਾਰੀ ਦਾ ਕਰ ਸਕਦਾ?
ਬਿਲਕੁਲ ਹੈਗਾ।